ਕੀ ਭਾਰਤੀ ਪ੍ਰਧਾਨ ਮੰਤਰੀ narendra modi ਤੇ ਭਾਜਪਾ ਇੱਕ ਬਹੁਤ ਵੱਡੀ ਗਲਤੀ ਕਰ ਬੈਠੇ ਨੇ? ਸਾਬਕਾ ਪ੍ਰਧਾਨ ਮੰਤਰੀ manmohan singh ਦਾ ਅੰਤਿਮ ਸੰਸਕਾਰ ਰਾਜਘਾਟ ਤੇ ਨਾ ਕਰਵਾ ਕੇ ਕੀ ਉਹਨਾਂ ਨੇ ਖੁਦ ਦੇ ਖਿਲਾਫ ਇੱਕ ਮਸਲਾ ਖੜਾ ਕਰ ਲਿਆ? ਜੇਕਰ ਸਾਬਕਾ ਪ੍ਰਧਾਨ ਮੰਤਰੀ ਸਰਦਾਰ manmohan singh ਦਾ ਪਰਿਵਾਰ ਵੀ ਸਿਆਸੀ ਪਰਿਵਾਰ ਹੁੰਦਾ ਤੇ ਅੱਜ ਬੀਜੇਪੀ ਨੂੰ ਇਸ ਮਸਲੇ ਤੇ ਕੜੀ ਟੱਕਰ ਦੇਣੀ ਸੀ। ਇੱਕ ਵਾਰ ਨਹੀਂ, ਦੋ ਵਾਰ ਭਾਰਤ ਨੂੰ ਆਰਥਿਕ ਸੰਕਟ ਤੋਂ ਬਚਾਉਣ ਵਾਲੇ ਸਰਦਾਰ manmohan singh, ਜਿਹਦੇ ਬਾਰੇ ਦੁਨੀਆ ਦੇ ਲੀਡਰਾਂ ਨੂੰ ਉਹ ਨਹੀਂ ਸੀ ਕਹਿੰਦੇ ਕਿ ਉਹ ਮੇਰੇ ਦੋਸਤ ਆ, ਪਰ ਦੁਨੀਆ ਦੇ ਲੀਡਰ ਇਹ ਕਹਿੰਦੇ ਸੀ ਕਿ ਸਰਦਾਰ manmohan singh ਸਾਡੇ ਦੋਸਤ ਆ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦੇਵਿੰਦਰ ਸਿੰਘ। ਦੋਸਤੋ, ਸਰਦਾਰ manmohan singh ਬੀਤੇ ਦਿਨੀ ਇਸ ਫਾਨੀ ਦੁਨੀਆ ਨੂੰ ਅਲਵਿਦਾ ਆਖ ਗਏ। ਉਹਨਾਂ ਨੇ ਲੰਬਾ ਸਮਾਂ ਭਾਰਤ ਦੀ ਉਹ ਜਿਹੜੀ ਆ ਰਾਜਨੀਤੀ ਦੇ ਵਿੱਚ, ਭਾਰਤ ਦੇ ਸਾਰਾ ਜਿਹੜਾ ਅਰਥਚਾਰਾ ਆ ਉਹਦੇ ਵਿੱਚ ਇੱਕ ਬਹੁਤ ਵੱਡੀ ਸ਼ਖਸੀਅਤ ਰਹੇ ਨੇ। ਸਰਦਾਰ manmohan singh ਨੂੰ ਤਾਂ ਅਸੀਂ ਜ਼ਿਆਦਾ ਆਮ ਲੋਕ ਤਾਂ ਜਾਣਦੇ ਨਾ, ਉਹ ਜਦੋਂ ਪ੍ਰਧਾਨ ਮੰਤਰੀ ਬਣੇ ਜਾਂ ਚਲੋ ਉਸ ਤੋਂ ਪਹਿਲਾਂ ਉਹ ਜਿਹੜੇ ਆ ਜਦੋਂ ਫਾਈਨੈਂਸ ਮਿਨਿਸਟਰ ਬਣੇ ਆ, ਪਰ ਉਸ ਤੋਂ ਪਹਿਲਾਂ RBI ਦੇ ਗਵਰਨਰ ਵੀ ਉਹ ਰਹੇ ਨੇ। ਪਰ ਉਸ ਤੋਂ ਪਹਿਲਾਂ ਵੀ ਉਹਨਾਂ ਨੇ ਬਹੁਤ ਸਾਰੀਆਂ ਉਪਲਬਧੀਆਂ ਹਾਸਲ ਕੀਤੀਆਂ ਤੇ ਇਸ ਸਮੇਂ ਦਾ ਜਿਹੜਾ India ਆ, ਇਹਦੀ ਨੀਂਹ ਰੱਖਣ ਵਾਲਿਆਂ ਦੇ ਵਿੱਚ ਮੋਹਰੀ ਜਿਹੜੀ ਭੂਮਿਕਾ ਆ, ਮੋਹਰੀ ਨਾਮ ਆ, ਉਹ ਸਰਦਾਰ manmohan singh ਹੁਣਾਂ ਦਾ। ਸਰਦਾਰ manmohan singh ਇਸ ਦੁਨੀਆ ਨੂੰ ਅਲਵਿਦਾ ਆਖ ਗਏ ਤੇ ਸਰਦਾਰ manmohan singh ਹੁਣਾਂ ਨੂੰ ਇਸ ਤਰੀਕੇ ਨਾਲ ਹਮੇਸ਼ਾ ਦੁਨੀਆ ਯਾਦ ਕਰੇਗੀ ਕਿ ਐਸਾ ਪ੍ਰਧਾਨ ਮੰਤਰੀ ਜਿਹੜਾ ਕਿ ਕੋਈ ਉਸ ਲੈਵਲ ਦਾ ਪੋਲੀਟੀਸ਼ੀਅਨ ਨਹੀਂ ਸੀਗਾ। ਇੱਕੋ ਵਾਰ ਉਹਨਾਂ ਨੇ ਚੋਣਾਂ ਲੜੀਆਂ, ਲੋਕਾਂ ਦੇ ਵਿੱਚ ਗਏ ਨੇ ਤੇ ਉਹ ਨਹੀਂ ਜਿੱਤ ਸਕੇ, ਕਿਉਂਕਿ ਐਕਚੁਅਲੀ ਉਹ ਪੋਲੀਟੀਸ਼ੀਅਨ ਉਸ ਲੈਵਲ ਦੇ ਹੈ ਹੀ ਨਹੀਂ ਸੀ ਜਿਹੜੇ ਪੋਲੀਟੀਸ਼ੀਅਨਾਂ ਦੀ ਹੁੰਦੀ ਆ ਕਿ ਇੱਕ ਦੂਸਰੇ ਦੇ ਮੋਢੇ ਤੇ ਜਿਹੜਾ ਪੈਰ ਰੱਖ ਕੇ ਗਾਂਹ ਵਧਣਾ, ਜਾਂ ਭਾਸ਼ਣ ਕਲਾ ਦੇ ਵਿੱਚ ਤੁਹਾਨੂੰ ਬਹੁਤ ਸਾਰੀਆਂ ਚੀਜ਼ਾਂ ਲੋਕਾਂ ਨੂੰ ਆਪਣੇ ਵੱਲ ਅਟਰੈਕਟ ਕਰਨ ਦੀਆਂ ਆਉਂਦੀਆਂ ਹੋਣ। ਸਰਦਾਰ manmohan singh ਐਸੀ ਉਦਾਹਰਨ ਆ ਕਿ ਸਿਰਫ ਕਾਬਲੀਅਤ, ਸਿਰਫ ਸਿਰਫ ਤੇ ਸਿਰਫ ਕਾਬਲੀਅਤ ਜੇਕਰ ਜਦੋਂ ਤੁਹਾਡੇ ਕੋਲ ਹੁੰਦੀ ਆ ਤੇ ਉਹ ਕਾਬਲੀਅਤ ਸਭ ਤੋਂ ਜ਼ਿਆਦਾ ਬੈਸਟ ਹੁੰਦੀ ਤੁਹਾਡੇ ਦੇ ਵਿੱਚ, ਫਿਰ ਤੁਹਾਨੂੰ ਕੋਈ ਰੋਕ ਨਹੀਂ ਸਕਦਾ। ਉਹਦੀ ਇੱਕ ਸਭ ਤੋਂ ਵੱਡੀ ਮਿਸਾਲ ਸਰਦਾਰ manmohan singh ਨੇ। ਇਹ ਵੀ ਜਿਹੜਾ ਲੋਕ ਕਹਿੰਦੇ ਸੀ ਕਿ ਸ਼੍ਰੀਮਤੀ ਸੋਨੀਆ ਗਾਂਧੀ ਉਹਨਾਂ ਨੇ ਇਹ ਕੁਰਸੀ ਉਹਨਾਂ ਨੂੰ ਦੇ ਦਿੱਤੀ, ਚਲੋ ਇੱਕ ਮਿੰਟ ਲਈ ਆਪਾਂ ਮੰਨ ਵੀ ਲਈਏ, ਪਹਿਲੇ 5 ਸਾਲਾਂ ਦੇ ਕਾਰਜਕਾਲ ਲਈ ਜੇਕਰ ਦਿੱਤੀ ਵੀ ਸੀ ਤਾਂ ਉਹਨਾਂ ਦਾ ਕੰਮ ਸੀ, ਉਹ ਆਪ ਨਹੀਂ ਬੋਲੇ। ਉਹ ਜਿੱਦਾਂ ਕਹਿੰਦੇ ਨਾ ਵੀ ਜਿਹੜੇ ਆਪ ਨਹੀਂ ਬੋਲਦੇ ਤੇ ਉਹਨਾਂ ਦੇ ਕੰਮ ਬੋਲਦੇ ਆ, ਜਿਹੜੇ ਜ਼ਿਆਦਾ ਖੁਦ ਸ਼ੋਰ ਕਰਨ ਉਹਨਾਂ ਦੇ ਪੱਲੇ ਕੱਖ ਨਹੀਂ ਹੁੰਦਾ। ਸੋ ਉਹਨਾਂ ਦਾ ਕੰਮ ਇੰਨਾ ਬੋਲਦਾ ਸੀ ਕਿ ਜਦੋਂ 2004 ਤੋਂ ਲੈ ਕੇ 9 ਤੱਕ ਉਹਨਾਂ ਨੇ ਹਕੂਮਤ ਕੀਤੀ 5 ਸਾਲ, ਉਸ ਤੋਂ ਬਾਅਦ ਜਦੋਂ ਦੁਬਾਰਾ ਚੋਣਾਂ ਹੋਈਆਂ ਤੇ ਉਸ ਤੋਂ ਜ਼ਿਆਦਾ ਸੀਟਾਂ ਲੈ ਕੇ ਕਾਂਗਰਸ ਪਾਰਟੀ ਤੇ UPA ਨੇ ਸੱਤਾ ਭਾਰਤ ਦੀ ਹਾਸਲ ਕੀਤੀ। 10 ਸਾਲ ਭਾਰਤ ਵਰਗੇ ਮੁਲਕ ਦਾ ਪ੍ਰਧਾਨ ਮੰਤਰੀ ਰਹਿਣਾ, ਐਡਾ ਵੱਡਾ ਮੁਲਕ ਤੇ ਘੱਟ ਗਿਣਤੀ ਦੇ ਵਿੱਚੋਂ ਆ ਕੇ ਕੋਈ ਬਹੁਤ ਐਕਸਟਰਾ ਆਰਡੀਨਰੀ ਚੀਜ਼ ਹੈ, ਇਹ ਕੋਈ ਛੋਟੀ ਮੋਟੀ ਗੱਲ ਨਹੀਂ ਹੈਗੀ। ਸੋ ਜਿਵੇਂ ਤੁਸੀਂ ਸਾਰੇ ਬਾਖੂਬੀ ਜਾਣਦੇ ਹੋ ਕਿ ਵੀਰਵਾਰ ਸ਼ਾਮ ਨੂੰ ਸਾਬਕਾ ਪ੍ਰਧਾਨ ਮੰਤਰੀ ਸਰਦਾਰ manmohan singh ਦੇ ਦੇਹਾਂਤ ਜਿਹੜਾ ਉਹਨਾਂ ਦਾ ਹੁੰਦਾ, 2004 ਤੋਂ ਲੈ ਕੇ 14 ਤੱਕ ਉਹ ਪ੍ਰਧਾਨ ਮੰਤਰੀ ਰਹੇ ਭਾਰਤ ਦੇ। ਸਾਲ 1991 ਦੇ ਵਿੱਚ PV Narasimha Rao ਦੀ ਹਕੂਮਤ ਦੇ ਵਿੱਚ, ਸਰਕਾਰ ਦੇ ਵਿੱਚ ਉਹਨਾਂ ਨੂੰ ਫਾਈਨੈਂਸ ਮਿਨਿਸਟਰ ਬਣਾਇਆ ਗਿਆ ਸੀਗਾ। ਅਸੀਂ ਇਸ ਬੜੀ ਅਲੱਗ ਚੀਜ਼ ਦੇਖੀ ਆ ਆਪਾਂ ਪਿਛਲੇ ਖਾਸ ਕਰਕੇ 10-12 ਸਾਲ ਤੋਂ ਹੁਣ ਦੇਖ ਰਹੇ ਹਾਂ ਮੋਦੀ ਰਾਜ ਤੋਂ ਕਿ ਜ਼ਿਆਦਾ ਜਿਹੜੀ ਆ ਮੀਡੀਆ ਆ, ਉਹ ਸਰਕਾਰ ਦੇ ਹਿਸਾਬ ਦੇ ਨਾਲ ਚੱਲਦੀ ਆ, ਪਰ ਇਸ ਵਾਰ ਜਿਹੜਾ ਸਰਦਾਰ manmohan singh ਉਹਨਾਂ ਨੂੰ ਜਿਸ ਤਰੀਕੇ ਨਾਲ ਮੀਡੀਆ ਨੇ ਕਵਰੇਜ ਕੀਤੀ ਆ, ਬਹੁਤ ਚੰਗੇ ਤਰੀਕੇ ਨਾਲ ਸੈਂਡ ਆਫ ਦਿੱਤਾ ਮੀਡੀਆ ਨੇ। ਸਰਕਾਰ ਨੇ ਕੀ ਕੀਤਾ ਉਹਦੇ ਤੇ ਆਪਾਂ ਆਉਂਦੇ ਆ, ਪਰ ਮੀਡੀਆ ਨੇ ਇੱਕ ਚੰਗਾ ਸੈਂਡ ਆਫ ਦਿੱਤਾ। I think ਕਿਤੇ ਨਾ ਕਿਤੇ ਉਹਦੀ ਵਜ੍ਹਾ ਇੱਕ ਇਹ ਵੀ ਆ ਕਿ ਜਿੰਨਾ ਉਹ ਮੀਡੀਆ ਦੇ ਲਈ ਉਦਾਰ ਰਹੇ, ਵੈਸੇ ਤਾਂ ਉਹਨਾਂ ਨੇ ਇਹ ਇਨਫੋਰਮੇਸ਼ਨ ਵਾਲਾ ਜਿਹੜਾ ਕਾਨੂੰਨ ਵੀ ਲੈ ਕੇ ਆਂਦਾ, ਉਹਦੇ ਤੇ ਵੀ ਆਪਾਂ ਗੱਲ ਕਰਦੇ ਹਾਂ, ਉਹਨਾਂ ਦੀਆਂ 7 ਜਿਹੜੀਆਂ ਮੇਨ ਚੀਜ਼ਾਂ ਸੀਗੀਆਂ, ਪਰ ਉਹ ਹਮੇਸ਼ਾ ਉਹਨਾਂ ਦੇ ਲਈ ਜਿੰਨੇ ਵੀ ਸੀਨੀਅਰ ਜਰਨਲਿਸਟ ਨੂੰ ਮੈਂ ਸੁਣਿਆ ਜਿਹੜੇ ਉਹਨਾਂ ਦੇ ਨਾਲ ਸਫ਼ਰ ਕਰਦੇ ਰਹੇ, ਉਹਨਾਂ ਨੇ ਸਾਰਿਆਂ ਨੇ ਇਹ ਗੱਲ ਦੱਸੀ ਹੈ ਕਿ ਅਸੀਂ ਉਹਨਾਂ ਦੇ ਖਿਲਾਫ ਵੀ ਲਿਖਦੇ ਸੀ ਤਾਂ ਫਿਰ ਵੀ ਉਹਨਾਂ ਨੇ ਕਦੀ ਸਾਡੇ ਨਾਲ ਇਸ ਗੱਲ ਤੇ ਕੋਈ ਕਦੀ ਉਹਨਾਂ ਨੂੰ ਗੁੱਸਾ ਨਹੀਂ ਸੀ ਇਸ ਗੱਲ ਦਾ ਕੀਤਾ। ਉਹਨਾਂ ਦਾ ਹਮੇਸ਼ਾ ਇਹ ਕਹਿਣਾ ਸੀ, ਜਿੱਦਾਂ ਰਾਜਦੀਪ ਸਰਦੇਸਾਈ ਕਹਿੰਦੇ ਨੇ ਕਿ ਮੈਂ ਇੱਕ ਲੇਖ ਲਿਖਿਆ, ਉਹਦੇ ਵਿੱਚ ਉਹਨਾਂ ਦੀ ਇੱਕ ਨੀਤੀ ਦੀ ਕਾਫੀ ਮੈਂ ਆਲੋਚਨਾ ਕੀਤੀ, ਫਿਰ ਮੈਂ ਇੱਕ ਪਾਰਟੀ ਦੇ ਵਿੱਚ ਸੀਗਾ, ਮੈਂ ਬਚ ਰਿਹਾ ਸੀ ਕਿ ਮੈਨੂੰ ਸਰਦਾਰ manmohan singh ਹੁਣ ਮਿਲਣਗੇ ਤਾਂ ਕਿਤੇ ਇਸ ਗੱਲ ਤੇ ਆਪਣੇ ਥੋੜ੍ਹਾ ਗੁੱਸੇ ਹੋਣਗੇ, ਤੇ ਉਹਨਾਂ ਨੇ ਮੈਨੂੰ ਆਵਾਜ਼ ਮਾਰ ਕੇ ਰਾਜਦੀਪ ਮੈਨੂੰ ਬੁਲਾਇਆ, ਮੇਰੇ ਨਾਲ ਮਿਲੇ, ਮੇਰੇ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਮੈਨੂੰ ਕਿਹਾ ਕਿ ਠੀਕ ਹੈ, ਮੈਂ ਪੜ੍ਹਿਆ ਸੀ, ਤੇਰਾ ਪੁਆਇੰਟ ਆਫ View ਚੰਗਾ ਆ। ਸੋ ਕਦੀ ਉਹਨਾਂ ਨੇ ਇਸ ਤਰੀਕੇ ਦੀ ਕੋਸ਼ਿਸ਼ ਨਹੀਂ ਕੀਤੀ ਕਿ ਮੇਰੇ ਖਿਲਾਫ ਕਿਸੇ ਪੱਤਰਕਾਰ ਨੇ ਲਿਖ ਦਿੱਤਾ। ਤੇ ਆਪਾਂ ਜਾਣਦੇ ਹਾਂ, ਜੇਕਰ UPA ਸਰਕਾਰ, ਜਿੱਦਾਂ ਅੱਜ ਦੀ ਸਰਕਾਰ ਦੇ ਹਿਸਾਬ ਦੇ ਨਾਲ ਮੀਡੀਆ ਚੱਲ ਰਿਹਾ, ਜੇਕਰ UPA ਸਰਕਾਰ ਦੇ ਹਿਸਾਬ ਦੇ ਨਾਲ ਇੱਦਾਂ ਚੱਲਦਾ ਹੁੰਦਾ ਤਾਂ ਅਰਵਿੰਦ ਕੇਜਰੀਵਾਲ ਹੋਣੀ ਕਦੀ ਨਹੀਂ ਸੀ ਲੱਭਣੇ। ਅਰਵਿੰਦ ਕੇਜਰੀਵਾਲ, anna hazare, ਇਹਨਾਂ ਨੂੰ ਬਣਾਉਣ ਵਾਲੇ ਕੌਣ ਨੇ? ਇੰਡੀਅਨ ਮੀਡੀਆ, ਜਿਨ੍ਹਾਂ ਨੇ ਬੜਾ ਖੁੱਲ੍ਹ ਕੇ ਉਸ ਸਮੇਂ ਰਿਪੋਰਟ ਕੀਤਾ, ਬੜਾ ਖੁੱਲ੍ਹ ਕੇ ਆਪੋਜੀਸ਼ਨ ਦੀ ਭੂਮਿਕਾ। ਆਮ ਤੌਰ ਤੇ ਲੋਕਤੰਤਰ ਦੇ ਵਿੱਚ, ਡੈਮੋਕ੍ਰੇਸੀ ਦੇ ਵਿੱਚ ਜਿਹੜੀ ਮੀਡੀਆ ਦੀ ਭੂਮਿਕਾ ਉਹ ਇਹ ਹੁੰਦੀ ਕਿ ਉਹ ਆਪੋਜੀਸ਼ਨ ਦਾ ਸਾਥ ਦੇਵੇ। ਸਾਥ ਇਸ ਗੱਲ ਦੇ ਲਈ ਨਹੀਂ ਕਿ ਉਹਨਾਂ ਨੂੰ ਸਾਥ ਦੇ ਕੇ ਤਾਂ ਉਹਨਾਂ ਨੂੰ ਸੱਤਾ ਦੀ ਕੁਰਸੀ ਤੇ ਪਹੁੰਚਾਵੇ। ਸਾਥ ਦੇਣ ਦਾ ਮਤਲਬ ਇਹ ਹੁੰਦਾ ਕਿ ਲੋਕਤੰਤਰ ਦੇ ਵਿੱਚ ਆਪੋਜੀਸ਼ਨ ਦਾ ਕੰਮ ਹੁੰਦਾ ਸਵਾਲ ਕਰਨੇ ਸਰਕਾਰ ਦੇ ਲਈ, ਇਹੀ ਕੰਮ ਮੀਡੀਆ ਦਾ ਹੁੰਦਾ ਵੀ ਉਹਨਾਂ ਨੇ ਸਰਕਾਰ ਦੇ ਲਈ ਸਵਾਲ ਕਰਨੇ, ਸਰਕਾਰ ਤੋਂ ਸਵਾਲ ਪੁੱਛਣੇ, ਇਹ ਨਹੀਂ ਕਿ ਉਹਦੇ ਨਾਲ ਜਿਹੜਾ ਸਰਕਾਰ ਦੇ ਨਾਲ ਹੋ ਕੇ ਤੇ ਆਪੋਜੀਸ਼ਨ ਨੂੰ ਸਵਾਲ ਕਰਨੇ ਸ਼ੁਰੂ ਕਰ ਦੇਣੇ। ਸੋ ਇਹ ਗੱਲ ਤਾਂ ਚੰਗੀ ਰਹੀ, ਕਿਤੇ ਨਾ ਕਿਤੇ ਸ਼ਾਇਦ ਮੀਡੀਆ ਨੇ ਵੀ ਇਸ ਚੀਜ਼ ਨੂੰ ਜਿਹੜਾ ਫੀਲ ਕੀਤਾ ਹੋਊਗਾ ਕਿ ਜਦੋਂ ਸਰਦਾਰ manmohan singh ਉਹਨਾਂ ਦਾ 10 ਸਾਲ ਦਾ ਕਾਰਜਕਾਲ ਸੀ, ਉਹਨਾਂ ਨੂੰ ਕਿੰਨੀ ਖੁੱਲ੍ਹ ਸੀਗੀ, ਕਿੰਨੀ ਆਸਾਨੀ ਦੇ ਨਾਲ ਉਹ ਸਵਾਲ ਜਵਾਬ ਲੋਕਾਂ ਤੋਂ ਕਰ ਸਕਦੇ ਸੀਗੇ ਤੇ ਬਹੁਤ ਚੰਗੇ ਤਰੀਕੇ ਨਾਲ ਉਹਨਾਂ ਦੀ ਸਾਰੀ ਆ ਜਿਹੜੀ ਉਹਨਾਂ ਨੂੰ ਸੈਂਡ ਆਫ ਦਿੱਤਾ ਗਿਆ, ਚੰਗੇ ਤਰੀਕੇ ਨਾਲ ਕਵਰੇਜ ਕੀਤੀ ਗਈ ਸਿੰਸ ਉਹਨਾਂ ਦਾ ਦੇਹਾਂਤ ਹੁੰਦਾ ਸਰਦਾਰ manmohan singh ਉਹਨਾਂ ਦਾ ਅਖੀਰਲੇ antim sanskar ਤੱਕ। ਤੇ ਉਹਨਾਂ ਦੇ ਬਾਕੀ ਸਾਰੀਆਂ ਜਿਹੜੀਆਂ ਪਾਰਟੀਆਂ ਦੇ ਲੋਕ ਨੇ, ਉਹਨਾਂ ਨੇ ਚਲੋ ਆਪਣੀ ਸਾਰਿਆਂ ਨੇ ਸ਼ਰਧਾਂਜਲੀ ਵੀ ਦਿੱਤੀ ਆ, ਸਾਰਿਆਂ ਨੇ ਚੰਗੇ ਸ਼ਬਦ ਵੀ ਉਹਨਾਂ ਦੇ ਲਈ ਬੋਲੇ ਆ। ਅਮਰੀਕਨ ਰਾਸ਼ਟਰਪਤੀ, ਵੱਡੇ ਵੱਡੇ ਦੁਨੀਆ ਦੇ ਜਿਹੜੇ ਲੀਡਰਸ ਆ, ਉਹਨਾਂ ਦੇ ਲਈ ਚੰਗੇ ਸ਼ਬਦ ਬੋਲ ਰਹੇ ਨੇ। ਉਹਨਾਂ ਦਾ ਕੰਮ ਤਾਂ ਇਸ ਲੈਵਲ ਦਾ ਸੀਗਾ ਹੀ ਵੀ ਜਿੱਦਾਂ ਇੱਕ ਵਾਰ ਬਰਾਕ ਓਬਾਮਾ ਨੂੰ ਪੁੱਛਿਆ ਵੀ ਗਿਆ, ਉਹਨਾਂ ਨੂੰ ਸਪੈਸ਼ਲੀ ਪੁੱਛਿਆ ਗਿਆ ਕਿ ਮੋਦੀ ਕਹਿੰਦੇ ਨੇ ਕਿ ਬਰਾਕ is my friend, ਤੇ ਉਹ ਕਹਿੰਦੇ ਨੇ ਚਲੋ ਠੀਕ ਆ, ਮੋਦੀ ਵੀ ਮੇਰੇ ਦੋਸਤ ਆ, ਪਰ ਜਿਹੜਾ ਕੰਮ manmohan singh ਨੇ ਇਸ ਮੁਲਕ ਦੇ ਲਈ, India ਦੇ ਲਈ ਕੀਤਾ, ਉਹ ਕੋਈ ਹੋਰ ਨਹੀਂ ਸੀ ਕਰ ਸਕਦਾ, ਕਿ ਉਹਨਾਂ ਨੇ ਫਿਰ ਉਹਨਾਂ ਦੀ ਤਾਰੀਫ ਕੀਤੀ ਸਰਦਾਰ manmohan singh ਉਹਨਾਂ ਦੀ।
ਇਸੇ ਤਰੀਕੇ ਨਾਲ ਜਿੱਦਾਂ I think ਉਹਨਾਂ ਨੇ ਕਿਹਾ ਸੀਗਾ ਨਾ ਸਰਦਾਰ ਮਨਮੋਹਨ ਸਿੰਘ ਹੁਣਾਂ ਨੇ ਕਿ history will judge me kindly, ਕਿ ਹਿਸਟਰੀ ਜਿਹੜਾ ਮੇਰੇ ਪ੍ਰਤੀ ਉਦਾਰ ਰਵੇਗੀ, ਇਤਿਹਾਸ ਜਿਹੜਾ ਵੀ ਮੈਨੂੰ ਚੰਗੇ ਸ਼ਬਦਾਂ ਦੇ ਵਿੱਚ ਯਾਦ ਕਰੇਗਾ, ਕਿਉਂਕਿ ਤੁਹਾਨੂੰ ਪਤਾ ਕਿ ਮੀਡੀਆ ਨੇ ਬਹੁਤ ਕੁਝ ਕਿਹਾ ਸਰਦਾਰ ਮਨਮੋਹਨ ਸਿੰਘ ਉਹਨਾਂ ਦੇ ਬਾਬਤ। ਜਿਸ ਲੈਵਲ ਦੀ ਉਹਨਾਂ ਦੇ ਖਿਲਾਫ ਰਿਪੋਰਟਿੰਗ ਹੋਈ, ਜਿੰਨੀਆਂ ਉਹਨਾਂ ਦੇ ਉੱਤੇ ਤੰਜ਼ ਕੱਸੇ ਗਏ, ਜੋ ਕੁਝ ਉਹਨਾਂ ਦੇ ਬਾਬਤ ਕਹਿੰਦਾ ਜਾਂਦਾ ਰਿਹਾ ਕਿ ਇਹਨਾਂ ਦੇ ਤਾਂ ਰੀੜ੍ਹ ਦੀ ਹੱਡੀ ਹੈ ਨਹੀਂ, ਜੇ ਤਾਂ ਸਾਰਾ ਕੁਝ ਜਿਹੜਾ ਕਾਂਗਰਸ ਪਰਿਵਾਰ ਚਲਾ ਰਿਹਾ, ਗਾਂਧੀ ਪਰਿਵਾਰ ਚਲਾ ਰਿਹਾ, ਬਟ ਸਟਿਲ ਉਹ ਜਿਹੜਾ ਵਧੀਆ ਤਰੀਕੇ ਨਾਲ ਉਹ ਅੱਗੇ ਵਧਦੇ ਰਹੇ। ਸੋ ਜੇਕਰ ਆਪਾਂ ਗੱਲ ਕਰੀਏ ਤਾਂ ਵੀ ਉਸ ਤੋਂ ਬਾਅਦ ਹੁਣ ਜਦੋਂ ਉਹਨਾਂ ਦੇ ਮੌਤ ਦੀ ਖਬਰ ਆਉਂਦੀ ਆ, ਉਸ ਤੋਂ ਬਾਅਦ ਕੀ ਹੁੰਦਾ, ਜਿਹੜੀ ਆਪਾਂ ਸ਼ੁਰੂਆਤ ਦੇ ਵਿੱਚ ਗੱਲ ਕੀਤੀ ਆ ਨਾ ਕਿ ਕੀ ਪ੍ਰਧਾਨ ਮੰਤਰੀ ਮੋਦੀ ਜਾਂ ਭਾਜਪਾ ਇੱਕ ਬਹੁਤ ਵੱਡੀ ਗਲਤੀ ਕਰ ਗਏ ਸਰਦਾਰ ਮਨਮੋਹਨ ਸਿੰਘ ਉਹਨਾਂ ਦੇ funeral, ਅੰਤਿਮ ਸੰਸਕਾਰ ਦੀ ਜਗ੍ਹਾ ਨੂੰ ਲੈ ਕੇ। ਹੁਣ ਦੇਖੋ, ਉਹਨਾਂ ਦਾ ਜਿਹੜਾ ਅੰਤਿਮ ਸੰਸਕਾਰ ਆ ਉਹ ਇੱਕ ਆਮ ਜਿਹੜਾ ਜਿੱਥੇ ਲੋਕਾਂ ਦੇ ਸੰਸਕਾਰ ਹੁੰਦੇ ਉੱਥੇ ਕੀਤਾ ਗਿਆ। ਪਰਿਵਾਰ ਦੀ ਮੰਗ ਇਹ ਸੀਗੀ ਕਿ ਇੱਕ ਤਾਂ ਉਹਨਾਂ ਦੀ ਜਿਹੜੀ ਯਾਦਗਾਰ ਬਣਾਈ ਜਾਵੇ ਤੇ ਰਾਜਘਾਟ ਦੇ ਵਿੱਚ ਜਾਂ ਜਿੱਥੇ ਵੀ ਤੁਸੀਂ ਯਾਦਗਾਰ ਬਣਾਉਣੀ ਆ ਉੱਥੇ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਜਾਵੇ, ਜਿਵੇਂ ਕਿ ਬਾਕੀ ਬਹੁਤ ਸਾਰੇ ਪ੍ਰਾਈਮ ਮਿਨਿਸਟਰਸ ਦੇ ਹੁੰਦੇ ਵੀ ਆ। ਚਲੋ ਇੱਕ ਤਾਂ ਜਿਹੜੇ ਉਸ ਵੇਲੇ ਦਾ ਪ੍ਰਧਾਨ ਮੰਤਰੀ ਜੇਕਰ ਉਹਨਾਂ ਦੀ ਮੌਤ ਹੋ ਜਾਂਦੀ ਆ, ਉਹ ਤਾਂ ਚਲੋ ਉੱਥੇ ਰਾਜਘਾਟ 'ਚ ਹੁੰਦਾ ਹੀ ਆ ਉੱਥੇ ਅੰਤਿਮ ਸੰਸਕਾਰ ਨਾ, ਇਹ ਚਲੋ ਪ੍ਰੋਟੋਕਾਲਸ ਵੀ ਹੈਗੇ ਨੇ। ਤੇ ਇੱਕ ਇਹ ਅੱਜ ਦਾ ਪੁਰਾਣੇ ਜਿੰਨੇ ਵੀ ਪ੍ਰਾਈਮ ਮਿਨਿਸਟਰ ਸੀਗੇ, ਜਿਨ੍ਹਾਂ ਦੇ ਵਿੱਚ ਨਹਿਰੂ ਸਾਹਿਬ ਵੀ ਨੇ, ਸ਼ਾਸਤਰੀ ਜੀ ਨੇ, ਇੰਦਰਾ ਗਾਂਧੀ ਜੀ ਸੀ, ਚੰਦਰ ਸ਼ੇਖਰ, ਚੌਧਰੀ ਚਰਨ ਸਿੰਘ, ਰਾਜੀਵ ਗਾਂਧੀ, ਇੰਦਰ ਕੁਮਾਰ ਗੁਜਰਾਲ, ਆਪਣੇ ਵਾਜਪੇਈ ਸਾਹਿਬ, ਦੇਵਗੌੜਾ ਸਾਹਿਬ, ਇਹਨਾਂ ਦਾ ਜਿਹੜਾ ਈਵਨ ਦੋ ਸੰਜੇ ਗਾਂਧੀ ਉਹਨਾਂ ਦਾ ਵੀ ਜਿਹੜਾ ਅੰਤਿਮ ਸੰਸਕਾਰ ਆ ਉਹ ਰਾਜਘਾਟ ਤੇ ਹੋਇਆ। ਇਹਦੇ ਵਿੱਚ ਜਿਹੜੇ ਨਰਸਿਮਹਾ ਰਾਓ ਜੀ ਆ ਉਹ ਵੀ ਕਾਂਗਰਸ ਦੇ ਹੀ ਪ੍ਰਾਈਮ ਮਿਨਿਸਟਰ ਸੀਗੇ, ਇਹਨਾਂ ਦੀ ਹੀ ਪ੍ਰਾਈਮ ਮਿਨਿਸਟਰਸ਼ਿਪ ਦੇ ਵਿੱਚ ਸਰਦਾਰ ਮਨਮੋਹਨ ਸਿੰਘ ਹੁਣੀ ਫਾਈਨੈਂਸ ਮਿਨਿਸਟਰ ਬਣਦੇ ਨੇ। ਸੋ ਇਹਨਾਂ ਨੂੰ ਲੈ ਕੇ ਕਾਂਗਰਸ ਤੇ ਕਾਫੀ ਸਵਾਲ ਜਵਾਬ ਹੁੰਦੇ ਆ ਕਿ ਇਹਨਾਂ ਦੀ ਕਾਫੀ ਜਿਹੜੀ ਆ ਇਹਨਾਂ ਦੀ ਬੇਅਦਬੀ ਕੀਤੀ ਗਈ, ਕਿ ਇਹਨਾਂ ਨੂੰ ਇੱਥੇ ਨਹੀਂ ਉਸ ਤਰੀਕੇ ਨਾਲ ਅੰਤਿਮ ਸੰਸਕਾਰ ਦਿੱਤਾ ਗਿਆ। ਇਸੇ ਤਰੀਕੇ ਨਾਲ ਵੀਪੀ ਸਿੰਘ ਉਹਨਾਂ ਦੇ ਬਾਬਤ ਵੀ ਕਿਹਾ ਜਾਂਦਾ ਕਿ ਉਹ ਆਪਣੇ ਜਿਹੜਾ ਉਹਨਾਂ ਦਾ ਜੱਦੀ ਪਿੰਡ ਆ ਜਾਂ ਜੱਦੀ ਇਲਾਕਾ ਉੱਥੇ ਉਹ ਚਾਹੁੰਦੇ ਸੀ ਕਿ ਉਹਨਾਂ ਦਾ ਅੰਤਿਮ ਸੰਸਕਾਰ ਹੋਵੇ। ਸੋ ਪਰ ਕਿਉਂਕਿ ਮਨਮੋਹਨ ਸਿੰਘ ਦੀ ਤਾਂ ਫੈਮਿਲੀ ਚਾਹੁੰਦੀ ਸੀ ਕਿ ਦਿੱਲੀ ਦੇ ਵਿੱਚ ਉੱਥੇ ਉਹਨਾਂ ਦਾ ਹੋਵੇ ਸੰਸਕਾਰ, ਤੇ ਇਸ ਗੱਲ ਤੇ ਬਹੁਤ ਸਾਰੇ ਸਵਾਲ ਖੜੇ ਹੋ ਰਹੇ ਨੇ ਕਿ ਉਹਨਾਂ ਦਾ ਅੰਤਿਮ ਸੰਸਕਾਰ ਰਾਜਘਾਟ ਤੇ ਕਿਉਂ ਨਹੀਂ ਕੀਤਾ ਗਿਆ। ਹੁਣ ਦੇਖੋ, ਜਿਹੜੇ ਹੈਗੇ ਨੇ ਰਾਹੁਲ ਗਾਂਧੀ ਹੁਣੀ, ਉਹਨਾਂ ਨੇ ਟਵੀਟ ਕੀਤਾ ਇਸ ਚੀਜ਼ ਨੂੰ ਲੈ ਕੇ। ਸੋ ਉਹਨਾਂ ਨੇ ਕਿਹਾ ਕਿ ਭਾਰਤ ਮਾਤਾ ਦੇ ਮਹਾਨ ਸਪੂਤ ਅਤੇ ਸਿੱਖ ਭਾਈਚਾਰੇ ਦੇ ਪਹਿਲੇ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਜੀ ਦਾ ਅੰਤਿਮ ਸੰਸਕਾਰ ਅੱਜ ਨਿਗਮਬੋਧ ਘਾਟ ਤੇ ਕਰਵਾ ਕੇ ਵਰਤਮਾਨ ਸਰਕਾਰ, ਮਤਲਬ ਕਿ ਮੋਦੀ ਸਰਕਾਰ ਦੁਆਰਾ ਉਹਨਾਂ ਦਾ ਸਰਾਸਰ ਅਪਮਾਨ ਕੀਤਾ ਗਿਆ ਹੈ। ਇੱਕ ਦਹਾਕੇ ਦੇ ਲਈ ਸਰਦਾਰ ਮਨਮੋਹਨ ਸਿੰਘ ਭਾਰਤ ਦੇ ਪ੍ਰਧਾਨ ਮੰਤਰੀ ਰਹੇ। ਉਹਨਾਂ ਦੇ ਦੌਰ ਦੇ ਵਿੱਚ ਦੇਸ਼ ਆਰਥਿਕ ਮਹਾਸ਼ਕਤੀ ਬਣਿਆ। ਉਹਨਾਂ ਦੀਆਂ ਨੀਤੀਆਂ ਅੱਜ ਵੀ ਦੇਸ਼ ਦੇ ਗਰੀਬਾਂ ਅਤੇ ਪਿਛੜੇ ਵਰਗਾਂ ਦਾ ਸਹਾਰਾ ਨੇ।
ਹੁਣ ਤੱਕ ਸਾਰੇ ਜਿਹੜੇ former prime minister ਦੀ ਗਰਿਮਾ ਦਾ, ਉਹਨਾਂ ਦੀ ਇੱਜ਼ਤ ਦਾ ਆਦਰ ਕਰਦੇ ਹੋਏ ਉਹਨਾਂ ਦਾ ਅੰਤਿਮ ਸੰਸਕਾਰ ਅਧਿਕ੍ਰਿਤ ਸਮਾਧੀ ਸਥਲਾਂ ਦੇ ਉੱਤੇ ਕੀਤਾ ਗਿਆ ਤਾਂ ਕਿ ਹਰ ਵਿਅਕਤੀ ਬਿਨਾਂ ਕਿਸੇ ਅਸੁਵਿਧਾ ਦੇ ਨਾਲ ਅੰਤਿਮ ਦਰਸ਼ਨ ਕਰਕੇ ਸ਼ਰਧਾਂਜਲੀ ਦੇ ਪਾਵੇ। ਡਾਕਟਰ manmohan singh ਸਾਡੇ ਸਭ ਤੋਂ ਸਰਵੋੱਚ ਸਨਮਾਨ, ਕਿਉਂਕਿ ਉਹਨਾਂ ਨੇ ਹਿੰਦੀ ਦੇ ਵਿੱਚ ਲਿਖਿਆ ਕਿ ਸਾਡੇ ਸਭ ਤੋਂ ਉੱਚੇ ਸਨਮਾਨ ਅਤੇ ਸਮਾਧੀ ਸਥਲ ਦੇ ਹੱਕਦਾਰ ਨੇ। ਸਰਕਾਰ ਨੇ ਦੇਸ਼ ਦੇ ਇਸ ਮਹਾਨ ਪੁੱਤਰ ਅਤੇ ਉਹਨਾਂ ਦੀ ਗੌਰਵਸ਼ਾਲੀ ਕੌਮ ਦੇ ਪ੍ਰਤੀ ਆਦਰ ਦਿਖਾਉਣਾ ਚਾਹੀਦਾ ਸੀ। ਸਰਕਾਰ ਨੂੰ ਦੇਸ਼ ਦੇ ਇਸ ਮਹਾਨ ਪੁੱਤਰ ਤੇ ਉਹਨਾਂ ਦੀ ਗੌਰਵਸ਼ਾਲੀ ਕੌਮ, ਮਤਲਬ ਕਿ ਸਿੱਖ ਭਾਈਚਾਰੇ ਦੇ ਪ੍ਰਤੀ ਆਦਰ ਦਿਖਾਉਣਾ ਚਾਹੀਦਾ ਸੀਗਾ। ਇਹ ਰਾਹੁਲ ਗਾਂਧੀ ਹੁਣਾਂ ਨੇ ਪੋਸਟ ਕੀਤਾ ਐਕਸ ਦੇ ਉੱਤੇ ਜਾਂ ਕਹਿ ਲਓ ਕਿ ਟਵੀਟ ਕੀਤਾ। ਸੋ ਇਹ ਉਹਨਾਂ ਨੇ ਵੀ ਜਿੱਦਾਂ ਇਹ ਗੱਲ ਕਹੀ ਹੈ ਨਾ ਕਿ ਜਿਹੜੇ former prime minister ਹੁੰਦੇ ਆ ਉਹਨਾਂ ਦੇ ਲਈ ਇੱਕ ਸਪੈਸ਼ਲੀ, ਕਿਉਂਕਿ ਉਹਨਾਂ ਦੀ ਸਮਾਧੀ ਉੱਥੇ ਬਣਾਈ ਜਾਂਦੀ, ਹਾਲਾਂਕਿ ਆਪਣੇ ਸਿੱਖਾਂ ਦੇ ਵਿੱਚ ਤਾਂ ਉਸ ਤਰੀਕੇ ਦਾ ਸਮਾਧੀ ਵਾਲਾ ਕੋਈ ਲੈਣਾ ਦੇਣਾ ਹੈ ਨਹੀਂ, ਪਰ ਉਸ ਜਗ੍ਹਾ ਦੇ ਅੰਤਿਮ ਸੰਸਕਾਰ ਕਰਕੇ ਉੱਥੇ ਇੱਕ ਜਗ੍ਹਾ ਬਣਾ ਦਿੱਤੀ ਜਾਂਦੀ ਆ ਕਿ ਇਹਨਾਂ ਨੂੰ, ਕਿਉਂਕਿ ਪਰਿਵਾਰ ਵੀ ਚਾਹੁੰਦਾ ਸੀਗਾ, ਜਾਂ ਤਾਂ ਫਿਰ ਇੱਦਾਂ ਹੁੰਦੀ ਤੇ I think ਕਿਤੇ ਬੈਟਰ ਇਹੀ ਹੁੰਦਾ ਕਿ ਜੇਕਰ ਇਹ ਸਲਾਹ ਹੋ ਜਾਂਦੀ, ਪਰ ਓਬਵੀਅਸਲੀ ਪਰਿਵਾਰ ਨੇ ਵੀ ਜਿਸ ਤਰੀਕੇ ਨਾਲ ਉਹਨਾਂ ਨੂੰ ਦੱਸਿਆ ਜਾਂਦਾ ਉਸੇ ਹਿਸਾਬ ਨਾਲ ਚੱਲਣਾ ਸੀ। ਉਹ ਕੋਈ ਉਸ ਤਰੀਕੇ ਦਾ ਰਾਜਨੀਤਿਕ ਪਰਿਵਾਰ ਤਾਂ ਹੈ ਨਹੀਂ ਕਿ ਜਿਨ੍ਹਾਂ ਦੇ ਦਾਦੇ ਵੀ manmohan singh ਪ੍ਰਾਈਮ ਮਿਨਿਸਟਰ ਸੀ ਤਾਂ ਅਗਾਂਹ ਪੋਤੇ ਦੋਹਤਿਆਂ ਤੱਕ ਰਾਜਨੀਤੀ ਕਰਦੇ। ਜੇਕਰ ਕੋਈ ਇੱਦਾਂ ਦਾ ਪਰਿਵਾਰ ਹੁੰਦਾ, ਉਹਨਾਂ ਨੇ ਕੋਈ ਆਪਣੀ ਰਾਜਨੀਤੀ ਇੱਦਾਂ ਅੱਗੇ ਤੋਰਨੀ ਹੁੰਦੀ ਤਾਂ ਉਹ ਕਹਿੰਦੇ ਕਿ ਅਸੀਂ ਸਰਦਾਰ manmohan singh ਦਾ ਜੇਕਰ ਤੁਸੀਂ ਅੰਤਿਮ ਸੰਸਕਾਰ ਰਾਜਘਾਟ 'ਤੇ ਨਹੀਂ ਕਰਨਾ, ਜਿੱਥੇ ਕਿ ਪੁਰਾਣੇ ਬਹੁਤ ਸਾਰੇ ਪ੍ਰਧਾਨ ਮੰਤਰੀਆਂ ਦਾ ਹੁੰਦਾ ਰਿਹਾ, ਅਸੀਂ ਇਹਨਾਂ ਦਾ ਸੰਸਕਾਰ ਕਰਾਂਗੇ ਅੰਮ੍ਰਿਤਸਰ ਤੇ ਅਸੀਂ ਇਹਨਾਂ ਦੀ ਯਾਦਗਾਰ ਵੀ ਉੱਥੇ ਬਣਾਵਾਂਗੇ। ਤੁਸੀਂ ਇਹ ਤੋਂ ਪਤਾ ਨਹੀਂ ਇੱਦਾਂ ਦੀ ਗਲਤੀ ਕਿੱਦਾਂ ਪ੍ਰਧਾਨ ਮੰਤਰੀ ਮੋਦੀ ਕਰ ਸਕਦੇ ਆ। ਉਹ ਆਪਣੀਆਂ ਆਰਗੂਮੈਂਟਸ ਦੇ ਰਹੇ ਨੇ ਕਿ 2013 ਦੇ ਵਿੱਚ ਸਰਦਾਰ manmohan singh ਉਹਨਾਂ ਦੀ ਸਰਕਾਰ ਦੇ ਵੱਲੋਂ ਇੱਕ ਪ੍ਰੋਟੋਕਾਲ ਸਥਾਪਿਤ ਕੀਤਾ ਗਿਆ ਸੀਗਾ, ਪਰ ਬਾਅਦ ਵਿੱਚ ਵਾਜਪੇਈ ਸਾਹਿਬ ਉਹਨਾਂ ਦਾ ਵੀ ਜਿਹੜਾ ਉੱਥੇ ਯਾਦਗਾਰ ਵੀ ਬਣੀ ਆ। ਹਾਲਾਂਕਿ ਸਰਕਾਰ ਨੇ ਇਹ ਗੱਲ ਕਹੀ ਆ ਕਿ ਅਸੀਂ ਯਾਦਗਾਰ ਬਣਾਉਣ ਨੂੰ ਟਾਈਮ ਲੱਗਣਾ, ਉਹਦੇ ਲਈ ਇੱਕ ਟਰਸਟ ਸਥਾਪਿਤ ਕਰਨਾ ਪੈਣਾ, ਜਿਹਨੂੰ ਕੋਈ ਕੰਟਰਾਡਿਕਟ ਕਰਦੇ ਨੇ ਕਾਂਗਰਸ ਦੇ ਲੀਡਰ, ਤੇ ਅਸੀਂ ਉਹ ਕਰਕੇ ਅਸੀਂ ਬਣਾਵਾਂਗੇ, ਅਸੀਂ ਉਹਨਾਂ ਦੀ ਯਾਦਗਾਰ ਜਿਹੜੀ ਆ, ਸਰਕਾਰ ਦਾ ਇਹ ਕਹਿਣਾ ਕਿ ਅਸੀਂ ਯਾਦਗਾਰ ਸਰਦਾਰ manmohan singh ਉਹਨਾਂ ਦੀ ਬਣਾਵਾਂਗੇ। ਪਰ ਇੱਥੇ ਸਵਾਲ ਵਿਰੋਧੀ ਪਾਰਟੀਆਂ ਦੇ ਵੱਲੋਂ, ਜਿਹਦੇ ਵਿੱਚ ਬਹੁਤ ਸਾਰੇ ਅਕਾਲੀ ਦਲ ਦੇ ਆਗੂ ਵੀ ਆ ਗਏ ਨੇ, ਸੁਖਬੀਰ ਸਿੰਘ ਬਾਦਲ ਨੇ ਵੀ ਇੱਥੇ ਸਵਾਲ ਉਠਾਇਆ। ਮੋਸਟਲੀ ਇਸ ਗੱਲ ਦਾ ਵਿਰੋਧ ਕਰਨ ਵਾਲੇ ਇਹੀ ਕਹਿੰਦੇ ਨੇ ਕਿ ਜਿੱਥੇ ਉਹਨਾਂ ਨੂੰ ਅੰਤਿਮ ਸੰਸਕਾਰ ਕੀਤਾ ਜਾਣਾ ਸੀ ਵੀ ਉੱਥੇ ਹੀ ਉਹਨਾਂ ਦੀ ਇਹ ਜਿਹੜੀ ਯਾਦਗਾਰ ਬਣਨੀ ਚਾਹੀਦੀ ਸੀਗੀ। That means ਕਿ ਰਾਜਘਾਟ ਤੇ ਇਹ ਹੋਣਾ ਚਾਹੀਦਾ ਸੀਗਾ। ਇਹ ਗੱਲ ਵੀ ਰਿਪੋਰਟ ਹੋਈ ਆ ਕਿ ਜਿਹੜੇ ਪ੍ਰਿਯੰਕਾ ਗਾਂਧੀ ਆ ਉਹ ਇਸ ਗੱਲ ਤੋਂ ਕਾਫੀ ਖਫਾ ਸੀਗੇ ਕਿ ਜਦ ਪਰਿਵਾਰ ਚਾਹੁੰਦਾ ਤੇ ਅਸੀਂ ਕਾਂਗਰਸ ਪਾਰਟੀ ਵਾਲੇ ਚਾਹੁੰਦੇ ਆ ਕਿ ਉਹਨਾਂ ਦਾ ਜਿਹੜਾ ਅੰਤਿਮ ਸੰਸਕਾਰ ਹੈ ਉਹ ਰਾਜਘਾਟ ਤੇ ਹੋਵੇ, ਤੇ ਸਰਕਾਰ ਨੂੰ ਇਹਦੇ ਤੋਂ ਦਿੱਕਤ ਕੀ ਆ? ਜੇਕਰ ਸਰਕਾਰ ਇਹ ਕਹਿੰਦੀ ਆ ਕਿ ਉਹਨਾਂ ਦੇ ਕੋਲ ਜਗ੍ਹਾ ਹੈ ਨਹੀਂ ਤਾਂ ਇੱਦਾਂ ਕਰ ਲਓ। ਉਹਨਾਂ ਨੇ ਇਹ ਵੀ ਆਫਰ ਕੀਤਾ ਕਿ ਜਿਹੜੇ ਇੰਦਰਾ ਗਾਂਧੀ ਉਹਨਾਂ ਦੀ ਜਿੱਥੇ ਉਹਨਾਂ ਦੀ ਬਣੀ ਹੋਆ ਸ਼ਕਤੀ ਸਥਲ ਸ਼ਾਇਦ ਉਹਨੂੰ ਕਿਹਾ ਜਾਂਦਾ, ਤੇ ਉਹਨਾਂ ਦੇ ਜਿਹੜੇ ਪਿਤਾ ਜੀ ਨੇ ਰਾਜੀਵ ਗਾਂਧੀ ਉਹਨਾਂ ਦੀ ਜਿੱਥੇ ਅੰਤਿਮ ਸੰਸਕਾਰ ਸੀਗਾ ਵੀਰ ਭੂਮੀ ਉਹਨੂੰ ਕਿਹਾ ਜਾਂਦਾ, ਵੀ ਜੇਕਰ ਨਹੀਂ ਸਰਕਾਰ ਦੇ ਕੋਲ ਜਗ੍ਹਾ ਤੇ ਉਹਨਾਂ ਜਗ੍ਹਾਵਾਂ ਦੇ ਵਿੱਚੋਂ ਥੋੜ੍ਹੀ ਜਗ੍ਹਾ ਲੈ ਕੇ ਉੱਥੇ ਯਾਦਗਾਰ ਸਥਾਪਿਤ ਕਰ ਦਿੱਤੀ ਜਾਵੇ ਜਾਂ ਉੱਥੇ ਅੰਤਿਮ ਸੰਸਕਾਰ ਕਰਵਾ ਕੇ ਤੇ ਉੱਥੇ ਹੀ ਜਿਹੜਾ ਇੱਕ ਸਥਲ ਬਣਾਇਆ ਜਾਵੇ। ਸੋ ਇਹਨੂੰ ਲੈ ਕੇ, ਇਹ ਹੁਣ ਸਮਾਰਕ ਨੂੰ ਲੈ ਕੇ ਇੱਕ ਵੱਖਰੇ ਤਰੀਕੇ ਦੀ ਰਾਜਨੀਤੀ ਸ਼ੁਰੂ ਹੋ ਗਈ ਆ। ਪਰ ਇਹਦੇ ਵਿੱਚ ਮੈਂ ਇਹ ਕਹਿ ਰਿਹਾ ਕਿ BJP ਸਰਕਾਰ ਨੇ ਜਾਂ ਪ੍ਰਧਾਨ ਮੰਤਰੀ ਮੋਦੀ ਨੇ ਇਸ ਤਰੀਕੇ ਦੀ ਗਲਤੀ ਉਹ ਕਿੱਦਾਂ ਕਰ ਗਏ, ਇਹ ਥੋੜ੍ਹਾ ਜਿਹਾ ਸਮਝ ਤੋਂ ਪਰੇ ਦੀ ਗੱਲ ਆ। ਉਹਦੀ ਇੱਕੋ ਇੱਕ ਰੀਜ਼ਨ ਆ ਕਿ ਉਹਨਾਂ ਨੂੰ ਇਸ ਗੱਲ ਦਾ ਪਤਾ ਹੋਣਾ ਚਾਹੀਦਾ ਸੀਗਾ ਕਿ ਦੇਖੋ, ਚਾਹੇ ਇਸ ਗੱਲ ਨੂੰ ਮੰਨਣ ਚਾਹੇ ਨਾ ਮੰਨਣ, ਪਰ ਪੰਜਾਬ ਦੇ ਵਿੱਚ ਸਿੱਖ ਭਾਈਚਾਰੇ ਦੇ ਵਿੱਚ ਇੱਕ ਇਸ ਗੱਲ ਦੀ ਜਿਹੜਾ ਅਹਿਸਾਸ ਹੈਗਾ ਕਿ ਸਾਡੇ ਨਾਲ ਜਿਹੜਾ ਦੂਜੇ ਦਰਜੇ ਦੇ ਨਾਗਰਿਕ ਵਾਲਾ ਟਰੀਟ ਕੀਤਾ ਜਾਂਦਾ। ਇਹਦੀਆਂ ਤੁਸੀਂ ਇਹਦੇ ਖਿਲਾਫ ਲੱਖ ਤੁਸੀਂ ਉਦਾਹਰਨਾਂ ਦੇ ਦਿਓ ਕਿ ਸਰਦਾਰ manmohan singh ਪ੍ਰਧਾਨ ਮੰਤਰੀ ਰਹੇ ਨੇ, ਪਰ ਇੱਕ ਹਿੱਸਾ ਹੈਗਾ ਤੇ ਉਹ ਸਹੀ ਹੈ ਜਾਂ ਗਲਤ ਹੈ ਆਪਾਂ ਉਹਦੇ 'ਚ ਨਹੀਂ ਪੈਂਦੇ, ਪਰ ਉਹ ਜਿਹੜਾ ਹਿੱਸਾ ਆ ਉਹਨਾਂ ਦੇ ਹੱਥ ਦੇ ਵਿੱਚ ਇੱਕ ਹਥਿਆਰ ਪ੍ਰਧਾਨ ਮੰਤਰੀ ਮੋਦੀ ਦੀ ਸਰਕਾਰ ਨੇ ਹੋਰ ਦੇ ਦਿੱਤਾ। ਉਹ ਹੁਣ ਉਹਨਾਂ ਨੇ ਕਹਿਣਾ ਸ਼ੁਰੂ ਕਰ ਦਿੱਤਾ ਆਲਰੇਡੀ ਸੋਸ਼ਲ ਮੀਡੀਆ ਦੇ ਉੱਤੇ ਕਿ ਦੇਖੋ, ਇੱਕੋ ਇੱਕ ਸਿੱਖ ਪ੍ਰਧਾਨ ਮੰਤਰੀ, ਜੇਕਰ ਤੁਸੀਂ ਉਹਨਾਂ ਨੂੰ ਅੰਤਿਮ ਸੰਸਕਾਰ ਵੀ ਬਾਕੀ ਪ੍ਰਧਾਨ ਮੰਤਰੀਆਂ ਦੇ ਨਾਲ ਨਹੀਂ ਕਰ ਸਕਦੇ ਤਾਂ ਤੁਸੀਂ ਇਹਦੇ ਤੋਂ ਕੀ ਸੰਦੇਸ਼ ਦਿੰਦੇ ਆ? I think ਕਿਤੇ ਨਾ ਕਿਤੇ ਇਹਦੇ ਲਈ ਤਾਂ ਇੱਕ ਕਦਮ ਅੱਗੇ ਵੱਧ ਕੇ ਜਿਹੜਾ ਸਰਕਾਰ ਨੂੰ ਚਾਹੀਦਾ ਸੀਗਾ ਕਿ ਆਪਾਂ ਉੱਥੇ ਹੀ ਉਹਨਾਂ ਦਾ funeral ਕਰਵਾਵਾਂਗੇ। ਕੋਈ ਏਡੀ ਵੱਡੀ ਗੱਲ ਨਹੀਂ ਸੀ। ਸਟੇਟ ਤਾਂ ਸਾਡੀ ਬਹੁਤ ਅੱਜ ਕੱਲ੍ਹ ਦੀਆਂ ਤਾਂ ਬਹੁਤ ਜ਼ਿਆਦਾ ਤਾਕਤਵਰ ਨੇ ਜੀ, ਇਹ ਤਾਂ ਕੋਈ ਕੰਮ ਹੀ ਨਹੀਂ ਸੀ ਐਡਾ ਕੋਈ ਖਾਸ। ਅਤੇ ਬਹੁਤ ਸਾਰੇ ਜਿਹੜੇ ਇਹਨਾਂ ਗੱਲਾਂ ਦੇ ਨਾਲ ਜਾਣਕਾਰੀ ਰੱਖਣ ਵਾਲੇ ਲੋਕ ਨੇ, ਉਹਨਾਂ ਦੇ ਬਹੁਤ ਸਾਰਿਆਂ ਦੇ ਨਾਲ ਮੀਡੀਆ 'ਤੇ ਜਿੰਨਿਆਂ ਦੀ ਵੀ ਗੱਲਬਾਤ ਹੋਈ ਆ, ਸਾਰਿਆਂ ਨੇ ਇਹ ਗੱਲ ਕਹੀ ਹੈ ਕਿ ਕੋਈ ਵੱਡਾ ਮਸਲਾ ਨਹੀਂ ਸੀ, ਇੱਕ ਅੱਧੇ ਸਿਗਨੇਚਰ ਦੀ ਲੋੜ ਸੀ ਤਾਂ ਇਹ ਕੰਮ ਹੋ ਜਾਣਾ ਸੀ। ਕੋਈ ਆਹ ਟਰਸਟ ਟਰੁਸਟ ਵਾਲਾ ਵੀ ਕੋਈ ਐਡਾ ਮਸਲਾ ਨਹੀਂ, ਬਹੁਤ ਆਸਾਨੀ ਦੇ ਨਾਲ ਉੱਥੇ ਬਣ ਜਾਣਾ ਸੀ। ਚਲੋ ਉਹ ਤਾਂ ਜਿਹੜਾ ਸਮਾਰਕ ਬਣਾਉਣਾ ਉਹ ਤਾਂ ਕੱਲ੍ਹ ਦੀ ਗੱਲ ਹੈ ਨਾ, ਉਹ ਤਾਂ ਇੱਕ ਦਿਨ ਦੇ ਵਿੱਚ ਤਾਂ ਸਮਾਰਕ ਖੜ੍ਹਾ ਨਹੀਂ ਹੋ ਜਾਣਾ, ਦਸਤਖਤ ਇੱਕੋ ਦਿਨ ਦੇ ਵਿੱਚ ਤਾਂ ਹੋ ਨਹੀਂ ਜਾਣੇ, ਇਹ ਤਾਂ ਸਾਰੇ ਸਿਆਣੇ ਆ, ਸਾਰੇ ਸਮਝਦੇ ਨੇ। ਗੱਲ ਤਾਂ ਸਿਰਫ ਇੰਨੀ ਸੀ ਕਿ ਉਹਨਾਂ ਦਾ ਅੰਤਿਮ ਸੰਸਕਾਰ ਉਸ ਜਗ੍ਹਾ 'ਤੇ ਹੋਵੇ ਜਿੱਥੇ ਕਿ ਕੱਲ੍ਹ ਨੂੰ ਸਮਾਰਕ ਬਣਨਾ, ਕਿ ਸੰਸਕਾਰ ਵੀ ਉਹਨਾਂ ਦਾ ਉੱਥੇ ਹੀ ਹੋਵੇ ਜਿਵੇਂ ਬਾਕੀ ਪ੍ਰਧਾਨ ਮੰਤਰੀਆਂ ਦੇ ਹੁੰਦੇ ਰਹੇ ਆ। ਪਰ ਉਹ ਨਹੀਂ ਹੋਇਆ। ਹੁਣ ਤਾਂ ਚਲੋ ਹੋ ਗਿਆ ਉਹਨਾਂ ਦਾ ਜਿਹੜਾ ਵੀ ਆ ਉੱਥੇ ਆਪਣਾ ਕਿਹੜਾ ਨਿਗਮ ਬੋਧ ਘਾਟ ਦੇ ਵਿੱਚ ਉਹਨਾਂ ਦਾ ਜਿਹੜਾ ਅੰਤਿਮ ਸੰਸਕਾਰ ਹੋਇਆ। ਜੇ ਮੈਂ ਕਿਹਾ ਕਿ ਜੇਕਰ ਕੋਈ ਰਾਜਨੀਤੀ ਕਰਨ ਵਾਲਾ ਪਰਿਵਾਰ ਹੁੰਦਾ, ਉਹ ਕਹਿੰਦੇ ਵੀ ਠੀਕ ਆ ਕੋਈ ਨਹੀਂ, ਉਹ ਨਾਲੇ ਆਪਣੀ ਉਹ ਹੋਰ ਦੱਸਦੇ ਲੋਕਾਂ ਨੂੰ ਕਿ ਹਾਂ ਅਸੀਂ ਵੀ ਪੋਲੀਟਿਕਸ ਕਰਦੇ ਹਾਂ, ਤਾਂ ਉਹ ਕਹਿੰਦੇ ਠੀਕ ਆ ਮੋਦੀ ਸਾਹਿਬ ਤੁਸੀਂ ਨਹੀਂ ਮੰਨਦੇ, ਤੇ ਉਹ ਲੋਕਾਂ ਨੂੰ ਕਹਿੰਦੇ ਦੇਖੋ ਭਾਜਪਾ ਸਾਨੂੰ ਇੱਕੋ ਇੱਕ ਸਿੱਖ ਪ੍ਰਧਾਨ ਮੰਤਰੀ ਨੂੰ ਰਾਜਘਾਟ ਦੇ ਵਿੱਚ ਅੰਤਿਮ ਸੰਸਕਾਰ ਨਹੀਂ ਕਰਨ ਦੇ ਰਹੀ, ਅਸੀਂ ਅੰਮ੍ਰਿਤਸਰ ਲਿਜਾ ਕੇ ਇਹਨਾਂ ਦਾ funeral ਕਰਾਂਗੇ। ਪਰ ਓਬਵੀਅਸਲੀ ਉਹ ਇੱਕ ਰਾਜਨੀਤੀ ਦੇ ਨਾਲ ਉਹਨਾਂ ਦਾ ਪਰਿਵਾਰ ਦਾ ਕੋਈ ਖਾਸ ਸੰਬੰਧ ਨਹੀਂ, ਸੋ ਇਸ ਕਰਕੇ ਉਹਨਾਂ ਨੇ ਇੱਧਰਲੇ ਪਾਸੇ ਨੂੰ ਗਏ ਨਹੀਂ। ਬਾਕੀ ਜੇਕਰ ਸਰਦਾਰ manmohan singh ਉਹਨਾਂ ਦੀ ਗੱਲ ਕਰਨੀ ਸ਼ੁਰੂ ਕਰੀਏ ਤਾਂ ਉਹਨਾਂ ਦੇ ਹਿੱਸੇ ਇੰਨੀਆਂ ਕੁ ਚੀਜ਼ਾਂ ਆਉਂਦੀਆਂ ਨੇ। ਜਿਵੇਂ ਮੈਂ ਕਿਹਾ ਕਿ ਸਭ ਤੋਂ ਵੱਡੀ ਗੱਲ ਤਾਂ ਇਹੀ ਆ ਕਿ ਅੱਜ ਜਿਸ ਸਮੇਂ ਦੇ ਵਿੱਚ ਅਸੀਂ ਜੀ ਰਹੇ ਹਾਂ ਉਸ ਸਮੇਂ ਦੀ ਰਾਜਨੀਤੀ ਦਾ ਸਾਨੂੰ ਇਹੀ ਪਤਾ, ਇਸ ਸਮੇਂ ਦਾ ਤਾਂ ਛੱਡੋ ਜੀ, ਜਦੋਂ ਦਾ ਇਹ ਦੁਨੀਆ ਚੱਲੀ ਆ, ਜਦੋਂ ਦਾ ਇਹ ਰਾਜਨੀਤੀ ਬਣੀ ਹੈ, ਪਾਵਰ ਪਲੇ ਨਾਮ ਐਵੇਂ ਨਹੀਂ ਆਇਆ। ਸੱਤਾ ਦੇ ਲਈ ਜਿਹੜੇ ਰਾਜੇ ਮਹਾਰਾਜੇ ਸੀ ਆਪਣੇ ਪਿਤਾ ਨੂੰ, ਆਪਣੇ ਪੁੱਤਰਾਂ ਨੂੰ ਮਾਰ ਦਿੰਦੇ ਸੀ, ਉਹਨਾਂ ਨੂੰ ਜੇਲ੍ਹਾਂ 'ਚ ਪਾ ਦਿੰਦੇ ਸੀ, ਭਰਾਵਾਂ ਨੂੰ ਕੈਦਾਂ 'ਚ ਪਾ ਦਿੰਦੇ ਸੀ ਕਿ ਸਾਡੇ ਹੱਥੋਂ ਸੱਤਾ ਨਾ ਖੁੱਸੇ। ਅਤੇ ਇਹ ਹਜੇ ਤੱਕ ਵੀ ਇੱਦਾਂ ਹੀ ਚੱਲਦਾ ਕਿ ਰਾਜਨੀਤੀ ਦੇ ਵਿੱਚ ਅੱਗੇ ਵਧਣ ਦੇ ਲਈ ਇੱਕ ਦੂਸਰੇ ਦੇ ਮੋਢੇ ਦੇ ਉੱਤੇ ਪੈਰ ਰੱਖ ਕੇ ਲੋਕੀ ਅੱਗੇ ਵਧਦੇ ਨੇ।
India ਦੇ ਵਿੱਚ ਵੀ, ਬਾਕੀ ਬਹੁਤ ਸਾਰੀਆਂ ਜਗ੍ਹਾਵਾਂ ਤੇ ਵੀ। India ਦੇ ਵਿੱਚ, ਪਾਕਿਸਤਾਨ ਦੇ ਵਿੱਚ ਬੜਾ ਖੁੱਲ੍ਹੀ ਖੇਲ ਆ। ਵੈਸਟਰਨ ਡੈਮੋਕ੍ਰੇਸੀਜ਼ ਦੇ ਵਿੱਚ ਥੋੜ੍ਹਾ ਜਿਹੜਾ ਤਰੀਕੇ ਜਿਹੇ ਨਾਲ ਕਰ ਲੈਂਦੇ ਆ, ਪਰ ਕਹਾਣੀ ਮੋੜ ਘੋੜ ਕੇ ਉੱਥੇ ਕੀ ਆ। ਪਰ ਇਸੇ ਰਾਜਨੀਤੀ ਦੇ ਇਸ ਦੌਰ ਦੇ ਵਿੱਚ ਸਰਦਾਰ ਮਨਮੋਹਨ ਸਿੰਘ ਹੁਣੀ, ਜਿਨ੍ਹਾਂ ਨੇ ਕਿ ਇਸ ਤਰੀਕੇ ਨਾਲ ਕਦੀ ਵੀ ਉਹ ਨਹੀਂ ਸੀ ਚਾਹੁੰਦੇ, ਇੱਕੋ ਹੀ ਉਹਨਾਂ ਨੇ ਜਿਹੜਾ ਮੈਂ ਤੁਹਾਨੂੰ ਦੱਸਿਆ ਕਿ ਦਿੱਲੀ ਦੇ ਵਿੱਚ ਇਲੈਕਸ਼ਨ ਲੜਿਆ, ਜਿਹੜਾ ਕਿ ਉਹ ਹਾਰ ਗਏ ਸੀ ਤੇ ਬੁਰੀ ਤਰੀਕੇ ਨਾਲ ਹਾਰੇ ਸੀ। ਸੋ ਬਾਕੀ ਉਹ ਕਦੇ ਵੀ ਨਹੀਂ ਸੀ ਚਾਹੁੰਦੇ ਕਿ ਉਹਨਾਂ ਨੂੰ, ਜਦੋਂ ਉਹਨਾਂ ਨੂੰ ਫਾਈਨੈਂਸ ਮਿਨਿਸਟਰ ਬਣਾਇਆ ਗਿਆ ਉਦੋਂ ਵੀ ਕਿਸੇ ਨੂੰ ਕੋਈ ਜਾਣਕਾਰੀ ਨਹੀਂ ਸੀ, ਜਦੋਂ ਉਹ ਪ੍ਰਾਈਮ ਮਿਨਿਸਟਰ ਬਣੇ ਨੇ ਉਦੋਂ ਵੀ ਆਊਟ ਆਫ the blue ਇੱਕਦਮ ਹੀ ਜਿਹੜਾ ਉਹ ਪ੍ਰਾਈਮ ਮਿਨਿਸਟਰ ਦੀ ਕੁਰਸੀ ਤੇ ਆਏ ਸੀ। ਤੇ ਆ ਕੇ ਉਹ ਜਿਹੜੇ ਇਹ BJP ਵਾਲੇ ਇਲਜ਼ਾਮ ਲਾ ਰਹੇ ਨੇ ਨਾ, BJP ਵਾਲੇ ਇਹ ਤਾਂ ਨਹੀਂ ਦੱਸ ਰਹੇ ਕਿ ਰਾਜਘਾਟ ਤੇ ਕਿਉਂ ਨਹੀਂ ਕੀਤਾ ਗਿਆ ਅੰਤਿਮ ਸੰਸਕਾਰ। ਉਹ ਇਹ ਕਹਿ ਰਹੇ ਨੇ ਕਿ ਕਾਂਗਰਸ ਨੇ ਤਾਂ ਉਹਨਾਂ ਦੀ ਬਹੁਤ ਬੇਇੱਜ਼ਤੀ ਕੀਤੀ। ਕਾਂਗਰਸ ਦੇ ਉੱਤੇ ਲੱਖ ਤੁਸੀਂ ਕਹਿ ਲਓ, ਚਲੋ ਜਦੋਂ ਰੋਜ਼ਮਰਾ ਦੀਆਂ ਚੀਜ਼ਾਂ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਤੁਸੀਂ ਇੱਕ ਦੂਸਰੇ ਦੇ ਬਾਬਤ ਕਹਿੰਦੇ ਹੋ, ਕਰਦੇ ਵੀ ਆ ਜਦੋਂ ਰਾਜਨੀਤੀ ਚੱਲਦੀ ਹੁੰਦੀ ਆ, ਪਰ ਅਦਰਵਾਈਜ਼ ਜੇਕਰ ਤੁਸੀਂ ਓਵਰਆਲ ਦੇਖੋ, ਸਰਦਾਰ ਮਨਮੋਹਨ ਸਿੰਘ ਵਰਗੇ ਜਿਨ੍ਹਾਂ ਦੀ ਕੋਈ ਲੌਬੀ ਨਹੀਂ ਸੀ, ਜਿਨ੍ਹਾਂ ਦਾ ਕੋਈ ਧੜਾ ਨਹੀਂ ਸੀ, ਜਿਨ੍ਹਾਂ ਨੇ ਕਦੀ, ਜਿਹੜੇ ਹਮੇਸ਼ਾ ਸੱਚ ਤੇ ਇਮਾਨਦਾਰੀ ਦੇ ਨਾਲ ਚੱਲਦੇ ਸੀ, ਉਹਨਾਂ ਨੂੰ ਪਹਿਲਾਂ ਫਾਈਨੈਂਸ ਮਿਨਿਸਟਰ ਬਣਾਇਆ ਤੇ ਫਿਰ ਉਹਨਾਂ ਨੂੰ ਦੋ ਵਾਰੀ ਪ੍ਰਧਾਨ ਮੰਤਰੀ ਬਣਾਇਆ। ਇਹ ਬਹੁਤ ਵੱਡੀ ਗੱਲ ਹੁੰਦੀ ਆ ਕਿਸੇ ਵੀ ਪਾਰਟੀ ਦੇ ਲਈ। ਤੇ ਇਹਦੇ ਵਿੱਚ ਜੇਕਰ ਆਪਾਂ ਦੇਖੀਏ ਤਾਂ RTI ਸੂਚਨਾ ਦਾ ਅਧਿਕਾਰ ਜਿਹੜਾ ਸਰਦਾਰ ਮਨਮੋਹਨ ਸਿੰਘ ਹੁਣੀ ਲੈ ਕੇ ਆਏ, ਕੰਮ ਦੀ ਗਾਰੰਟੀ ਵਾਲਾ ਕਾਨੂੰਨ ਉਹਨਾਂ ਨੇ 2005 ਦੇ ਵਿੱਚ ਰਾਸ਼ਟਰੀ ਪੇਂਡੂ ਰੁਜ਼ਗਾਰ ਗਾਰੰਟੀ ਐਕਟ ਬਣਾਇਆ, ਜਿਹਨੂੰ 2 ਫਰਵਰੀ 2006 ਦੇ ਵਿੱਚ ਲਾਗੂ ਕੀਤਾ ਗਿਆ। ਕਿਸਾਨਾਂ ਦੀ ਕਰਜ਼ ਮਾਫੀ ਉਹਨਾਂ ਦੇ ਵੱਲੋਂ ਕੀਤੀ ਗਈ। ਪਰਮਾਣੂ ਸਮਝੌਤਾ, ਜਿੱਥੇ ਬਹੁਤ ਜ਼ਿਆਦਾ ਗੱਲ ਹੁੰਦੀ ਆ, ਸਾਲ 2008 ਦੇ ਵਿੱਚ India ਤੇ ਅਮਰੀਕਾ ਦੇ ਵਿਚਾਲੇ ਪਰਮਾਣੂ ਸਹਿਯੋਗ ਸਮਝੌਤੇ ਤੇ ਦਸਤਖਤ ਕੀਤੇ ਗਏ। ਆਰਥਿਕ ਮੰਦੀ ਤੋਂ ਬਚਾਇਆ। ਪਹਿਲਾਂ ਇਹਨਾਂ ਨੇ ਜਦੋਂ ਫਾਈਨੈਂਸ ਮਿਨਿਸਟਰ ਬਣੇ ਉਦੋਂ ਇੱਕ ਆਰਥਿਕ ਸ਼ਕਤੀ ਬਣਾਉਣ ਵੱਲ ਨੂੰ ਭਾਰਤ ਨੂੰ ਤੋਰਿਆ। ਫਿਰ 2008 ਦੇ ਵਿੱਚ ਜਦੋਂ ਦੁਨੀਆ ਭਰ ਆਰਥਿਕ ਮੰਦੀ ਦੀ ਜਿਹੜੀ ਆ ਚਪੇਟ ਦੇ ਵਿੱਚ ਸੀਗਾ, ਉਦੋਂ India ਨੂੰ ਇਹਨਾਂ ਨੇ ਬਚਾ ਕੇ ਰੱਖਿਆ ਰਿਸੈਸ਼ਨ ਤੋਂ। ਸਿੱਖਿਆ ਦਾ, ਐਜੂਕੇਸ਼ਨ ਦਾ ਅਧਿਕਾਰ ਲੈ ਕੇ ਆਏ ਤੇ ਖਾਣੇ ਦਾ, ਭੋਜਨ ਦਾ ਅਧਿਕਾਰ ਜਿਹੜਾ ਸਾਲ 2013 ਦੇ ਵਿੱਚ ਦੇਸ਼ ਦੇ ਗਰੀਬ ਲੋਕਾਂ ਲਈ ਖੁਰਾਕ ਸੁਰੱਖਿਆ ਨੂੰ ਯਕੀਨੀ ਬਣਾਉਣ ਲਈ manmohan singh ਦੀ ਸਰਕਾਰ ਨੇ ਰਾਸ਼ਟਰੀ ਸੁਰੱਖਿਆ ਕਾਨੂੰਨ ਲਾਗੂ ਕੀਤਾ। ਸੋ ਬਹੁਤ ਸਾਰੀਆਂ ਚੀਜ਼ਾਂ ਨੇ ਇਹਨਾਂ ਦੇ ਨਾਂ ਤੇ, ਇਹਨਾਂ ਦਾ ਕੈਰੀਅਰ ਵੀ ਬਹੁਤ ਵੱਡਾ ਆ, ਪਰ ਇਹ ਕੁਝ ਕੁ ਗੱਲਾਂ ਆਪਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਸੋ ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।